गाड़ी पलटने की भी हो सकती है कि कोई गाड़ी निकलती है, अगर बस भी, स्कूल बस, ट्रक वगैरह कोई भी निकलता है तो पलटने का चांसेस बहुत है।
ਭਾਜੀ, ਰਸਤੇ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਰਾਤ ਨੂੰ ਜੇ ਗੱਡੀ ਗੁੱਡੀ ਉਰੇ ਖਰਾਬ ਹੋ ਜਾਵੇ ਤਾਂ ਸਮਝ ਲਓ ਵੀ ਬੁਲਾ ਕੇ ਲੈ ਕੇ ਆਉਣਾ ਪੈਂਦਾ ਜਾਂ ਫੋਨ ਕਰਨਾ ਪੈਂਦਾ, ਕੋਈ ਬੰਦਾ ਖੜਦਾ ਨਹੀਂ ਹੈਗਾ ਜੰਗਲ ਕਰਕੇ। ਰਾਤ ਨੂੰ ਲੁੱਟਾਂ ਖੁੱਟਾਂ ਜ਼ਿਆਦਾ ਹੁੰਦੀਆਂ ਜੀ।
ਰਸਤੇ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈ ChapparChiri ਏਰੀਏ ਦਾ। ਉਹ ਪਰਲੇ ਪਾਸੇ ਨੂੰ ਜਾਓਗੇ ਤੁਸੀਂ, ਪਰਲਾ ਮੇਨ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਜੀ, ਉੱਧਰ ਕਹਿੰਦੇ ਨੇ ਸੜਕ ਮਾ ਖੱਡੇ ਹੁੰਦੇ ਆ, ਪਰ ਇਹ ਖੱਡਿਆਂ ਮਾ ਸੜਕ ਬਣੀ ਵੀ ਹੈ ਜੀ। ਵੋਟਾਂ ਲੈਣੇ ਨੂੰ ਆ ਜਾਂਦੇ ਆ ਬੰਦੇ, ਪਰ ਇੱਥੇ ਰਸਤੇ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਦਾ ਨਹੀਂ ਹੈ ਜੀ।
ਕਰੋੜਾਂ ਰੁਪਈਆ ਲਾ ਕੇ ਜਿਹੜੀਆਂ ਯਾਦਗਾਰਾਂ ਬਣਾਈਆਂ, ਉਹਨਾਂ ਤੇ ਮਾਤਰ ਦੋ ਢਾਈ ਕਿਲੋਮੀਟਰ ਦਾ ਟੋਟਾ ਇਹ ਸਰਕਾਰ ਨਹੀਂ ਬਣਾ ਰਹੀ। ਸੋ ਇਸ ਤੋਂ ਕੋਈ ਘਟੀਆ ਗੱਲ ਨਹੀਂ ਹੋਣੀ।
ਬੜਾ ਦੁੱਖ ਆ ਵੀ ਅਸੀਂ ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਜਿਸ ਜਰਨੈਲ ਨੇ ਝੰਡੇ ਗੱਡੇ ਔਰ ਕਿੱਥੋਂ ਮਹਾਰਾਸ਼ਟਰ ਤੋਂ ਆਣ ਕੇ ਇਸ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ, ਔਰ ਅੱਜ ਉਸ ਜਰਨੈਲ ਦੀ ਯਾਦ ਵਿੱਚ ਐਡੀ ਵਧੀਆ ਯਾਦਗਾਰ ਬਣੀ ਹੋਵੇ ਔਰ ਅੱਜ ਮੋਹਾਲੀ ਦੇ ਲੋਕ, ਮੋਹਾਲੀ ਦੇ ਬੱਚੇ ਉੱਥੇ ਜਾ ਹੀ ਨਹੀਂ ਸਕਦੇ। ਇਹ ਵਿਰਾਸਤ ਆ ਸਾਡੀ। ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਨਹੀਂ ਵਿਖਾ ਸਕਦੇ, ਜੇ ਅੱਜ ਆਪਣੇ ਬੱਚਿਆਂ ਨੂੰ ਉੱਥੋਂ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਕਰ ਸਕਦੇ, ਤੇ ਇਸ ਤੋਂ ਮੈਂ ਸਮਝਦਾ ਮਾੜੀ ਗੱਲ ਕੋਈ ਹੋ ਨਹੀਂ ਸਕਦੀ।
ਬਾਰਾਂ ਮਈ ਨੂੰ ਸਰਹੰਦ ਫਤਿਹ ਦਿਵਸ ਮਨਾਇਆ ਜਾਂਦਾ ਹੈ। ChapparChiri ਦੇ ਮੈਦਾਨ ਤੋਂ ਸਰਹੰਦ ਤੱਕ ਇੱਕ ਮਾਰਚ ਵੀ ਕੱਢਿਆ ਜਾਂਦਾ ਹੈ, ਪਰ ChapparChiri ਦੇ ਉਹ ਥਾਂ ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਨਵਾਬ ਨੂੰ ਮੌਤ ਦੇ ਘਾਟ ਉਤਾਰਿਆ ਤੇ ਇੱਥੋਂ ਜਾ ਕੇ ਸਰਹੰਦ ਨੂੰ ਫਤਿਹ ਕੀਤਾ, ਉਹ ਥਾਂ ਤੇ ਅਕਾਲੀ ਸਰਕਾਰ ਵੱਲੋਂ ਇੱਕ ਬੁਰਜ ਬਣਾਇਆ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ। ਉੱਥੇ ਉਹਨਾਂ ਦੇ ਲਈ ਵੱਡੀ ਸਾਰੀ ਥਾਂ ਛੱਡੀ ਗਈ ਸੀ ਤਾਂ ਕਿ ਆਉਣ ਵਾਲੀਆਂ ਜਿਹੜਾ ਸਾਡਾ ਭਵਿੱਖ ਆ ਉਹ ਤੋਂ ਜਾਣੂ ਹੋ ਸਕੇ, ਜਿਹੜਾ ਸਾਡੇ ਆਉਣ ਵਾਲੀ ਪਨੀਰੀ ਆ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਤੋਂ ਜਾਣੂ ਹੋ ਸਕੇ। ਪਰ ਉੱਥੇ ਤੱਕ ਪਹੁੰਚਣ ਲਈ ਜਿਹੜੀਆਂ ਸੜਕਾਂ ਬਣਾਈਆਂ ਗਈਆਂ ਸੀ, ਅੱਜ ਉਹਨਾਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਹਾਲਾਂਕਿ ਆਹੀ ਬਾਰਾਂ ਮਈ ਨੂੰ ਸਰਹੰਦ ਫਤਿਹ ਦਿਵਸ ਮਨਾਇਆ ਜਾਣਾ, ਪਰ ਜਿਹੜੀ ਥਾਂ ਤੋਂ ਮਾਰਚ ਕੱਢਿਆ ਜਾਣਾ ਉਹ ਥਾਂ ਦਾ ਦਿਖਾਉਣ ਤੋਂ ਪਹਿਲਾਂ ਉਹਦੇ ਇੱਕ ਸੜਕਾਂ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਕੀ ਹਾਲਾਤ ਇਹਨਾਂ ਸੜਕਾਂ ਦੇ ਬਣੇ ਹੋਏ ਨੇ, ਕੀ ਹਾਲ ਇਹਨਾਂ ਸੜਕਾਂ ਦਾ ਹੋਇਆ ਹੋਇਆ। ਅੱਧਾ ਅੱਧਾ ਫੁੱਟ ਦੇ ਜਿਹੜੇ ਨੇ ਟੋਏ ਇਹਨਾਂ ਸੜਕਾਂ ਦੇਖ ਸਕਦੇ ਹੋ, ਇੱਕ ਮੇਰਾ ਪੈਰ ਉੱਪਰ ਹੈ, ਇੱਕ ਥੱਲੇ ਹੈ, ਅੱਧਾ ਅੱਧਾ ਫੁੱਟ ਦੇ ਟੋਏ ਇਹਨਾਂ ਸੜਕਾਂ ਦੇ ਵਿੱਚ ਪੈ ਚੁੱਕੇ ਨੇ ਤੇ ਉਹ ਮੀਨਾਰ ਤੱਕ ਜਾਣ ਦਾ ਰਸਤਾ ਬਿਲਕੁਲ ਖਸਤਾ ਹੋ ਚੁੱਕਿਆ। ਜਿਹੜੀਆਂ ਗੱਡੀਆਂ ਇਸ ਰਸਤੇ ਤੋਂ ਨਿਕਲਦੀਆਂ ਨੇ ਉਹ ਜ਼ਾਹਿਰ ਹੈ ਜਾਂ ਤਾਂ ਉਹ ਕੱਚਾ ਕੱਚੀ ਪਗਡੰਡੀ ਪਗਡੰਡੀ ਆ ਜਿਹੜੀ ਉਹ ਫੜਦੀਆਂ, ਜਾਂ ਕੱਚੀ ਪਗਡੰਡੀ ਨਹੀਂ ਮਿਲਦੀ ਤਾਂ ਇਹੀ ਸੜਕਾਂ ਟੁੱਟੀਆਂ ਹੋਈਆਂ ਤੋਂ ਉਹਨਾਂ ਨੂੰ ਮਜਬੂਰਨ ਨਿਕਲਣਾ ਪੈਂਦਾ। ਤੇ ਸੋਚ ਸਕਦੇ ਹੋ ਤੁਸੀਂ ਕਿ ਕਿਸ ਹਾਲਾਤਾਂ ਦੇ ਵਿੱਚ ਬੰਦਾ ਉਸ ਮੀਨਾਰ ਤੱਕ ਪਹੁੰਚਦਾ ਹੋਵੇਗਾ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਤੋਂ ਜਾਣੂ ਹੁੰਦਾ ਹੋਵੇਗਾ। ਇੱਕ ਵਾਰ ਤਾਂ ਅਸੀਂ ਬਹੁਤ ਵੱਡੇ ਦਾਅਵੇ ਕਰ ਦਿੰਦੇ ਹਾਂ ਕਿ ਅਸੀਂ ਸੜਕਾਂ ਪੰਜਾਬ ਦੀਆਂ ਸੁਹਾਣੀਆਂ ਬਣਾ ਰਹੇ ਹਾਂ, ਵਧੀਆ ਬਣਾ ਰਹੇ ਹਾਂ। ਦੂਜੇ ਪਾਸੇ ਇਸ ਤਰੀਕੇ ਨਾਲ ਇਤਿਹਾਸਕ ਥਾਵਾਂ ਨੂੰ ਜਾਂਦੀਆਂ ਸੜਕਾਂ ਬਿਲਕੁਲ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ, ਖਰਾਬ ਹੋ ਚੁੱਕੀਆਂ ਨੇ। ਸੋ ਇਹ ਹਾਲਾਤ ਬਣੇ ਹੋਏ ਨੇ। ਦੇਖੋ, ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੇ ਤੱਕ ਹੀ ਹਾਲਾਤ ਬਿਲਕੁਲ ਹੀ ਬੁਰੇ ਹੋਏ ਹੋਏ ਨੇ, ਸੜਕਾਂ ਬਿਲਕੁਲ ਟੁੱਟ ਚੁੱਕੀਆਂ ਨੇ। ਸੋ ਇਹ ਹਾਲਾਤ ਨੇ ਮੀਨਾਰੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾਣ ਦੇ ਰਸਤੇ ਦੇ, ਇਹ ਹਾਲਾਤ ਨੇ ਸਾਡੇ ਇਤਿਹਾਸ ਵੱਲ ਨੂੰ ਜਾਂਦੇ ਰਸਤੇ ਦੇ, ਜਿੱਥੇ ਕਿ ਬਹੁਤ ਡੂੰਘੇ ਟੋਏ ਪੈ ਚੁੱਕੇ ਆ। ਕਿਤੇ ਤਾਂ ਸੜਕ ਬਿਲਕੁਲ ਟੁੱਟੀ ਹੋਈ ਆ, ਕਿਤੇ ਸੜਕ ਹੀ ਨਜ਼ਰ ਨਹੀਂ ਆਉਂਦੀ। ਤੇ ਸੜਕ ਦੀਆਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ।
ख़राब ही है रास्ता तो।
ਹੂੰ
ये तो गाड़ियाँ निकलती है, बहुत सी गाड़ियाँ निकलती है। अब ये भी बना हुआ है, ChapparChiri भी बना हुआ है, पर रास्ता तो ख़राब ही है यहाँ पर। रोज़ बहुत ज़्यादा है सर, गाड़ी पलटने की भी हो सकती है कि कोई गाड़ी निकलती है, अगर बस भी, स्कूल बस, ट्रक वगैरह कोई भी निकलता है तो पलटने का चांसेस बहुत है।
कितने टाइम से बना नहीं, ऐसे ही देख रहे हैं?
ये तो मेरे को तो अभी ये इस तरफ तो अभी दो तीन महीने हो गए मेरे को आते जाते, पर नहीं ठीक नहीं बना नहीं है, ये सड़क ऐसी ही है।
बना
ਭਾਜੀ, ਰਸਤੇ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਰਾਤ ਨੂੰ ਜੇ ਗੱਡੀ ਗੁੱਡੀ ਉਰੇ ਖਰਾਬ ਹੋ ਜਾਵੇ ਤਾਂ ਸਮਝ ਲਓ ਵੀ ਬੁਲਾ ਕੇ ਲੈ ਕੇ ਆਉਣਾ ਪੈਂਦਾ ਜਾਂ ਫੋਨ ਕਰਨਾ ਪੈਂਦਾ, ਕੋਈ ਬੰਦਾ ਖੜਦਾ ਨਹੀਂ ਹੈਗਾ ਜੰਗਲ ਕਰਕੇ। ਰਾਤ ਨੂੰ ਉਰੇ ਲੁੱਟਾਂ ਲੁੱਟਾਂ ਜ਼ਿਆਦਾ ਹੁੰਦੀਆਂ ਜੀ।
ਹੁਣ ਇਤਿਹਾਸਕ ਸਥਾਨ ਹੈ, ਲੋਕ ਆਉਣਗੇ ਜੇ ਰਸਤਾ ਇੱਦਾਂ ਰਹੂਗਾ?
ਰਸਤਾ ਨਹੀਂ ਫਿਰ ਕਿਹੜਾ ਆਏਗਾ ਜੀ ਰਾਤ ਨੂੰ? ਰਾਤ ਨੂੰ ਰਸਤਾ ਨਿਕਲਣ ਵਾਲਾ ਹੈ ਹੀ ਨਹੀਂ ਹੈਗਾ ਜੀ, ਜਮਾਂ ਹੀ ਬੁਰਾ ਹਾਲ ਹੈ ਉਰੇ ਰਸਤੇ ਦਾ, ਇੰਨਾ ਸੱਤਿਆਨਾਸ਼ ਕਰਿਆ ਹੋਇਆ ਜੀ। ਪਹਿਲਾਂ ਸਰਕਾਰ ਨੇ ਵਧੀਆ ਬਣਾ ਤੇ, ਹੁਣ ਤਾਂ ਕੋਈ ਪੁੱਛੇ ਨਹੀਂ ਰਿਹਾ ਹੈਗਾ ਜਮਾਂ ਵੀ। ਜੇ ਤਾਂ ਕੋਈ ਪੁੱਛੇ, ਜੇ ਤਾਂ ਦੇਖਭਾਲ ਕਰੇ ਫਿਰ ਤਾਂ ਹੈ ਜੀ। ਉਹ ਪਰਲਾ ਰਸਤਾ ਠੀਕ ਹੈ, ਇੱਧਰ ਵਾਲਾ ਰਸਤਾ ਜਮਾਂ ਹੀ ਬੁਰਾ ਹਾਲ ਹੈ ਜੀ। ਉਹ ਰਾਤ ਨੂੰ ਇੰਨੀ ਦਿੱਕਤ ਆਉਂਦੀ ਹੈ ਵੀ ਕੋਈ ਬੰਦਾ ਲੰਘ ਨਹੀਂ ਸਕਦਾ ਹੈਗਾ, ਲੁੱਟਾਂ ਲੁੱਟਾਂ ਜ਼ਿਆਦਾ ਹੋ ਰਹੀਆਂ, ਚੋਰਾਂ ਦਾ ਬਹੁਤ ਬੁਰਾ ਹਾਲ ਹੈ ਜੀ ਰਾਤ ਨੂੰ ਜੀ। ਦੋ ਤਿੰਨ ਡਰਾਈਵਰ ਤਾਂ ਉਰੇ ਕੁੱਟ ਕੁੱਟ ਪੁੱਟ ਵੀ ਹੋ ਗਏ ਰਾਤ ਨੂੰ ਜੀ, ਤਾਂ ਕਰਕੇ।
ਰਸਤੇ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਇਹਦਾ ਕੋਈ ਬਾਲੀ ਵਾਰਸ ਨਹੀਂ ਹੈ ChapparChiri ਏਰੀਏ ਦਾ। ਉਹ ਪਰਲੇ ਪਾਸੇ ਨੂੰ ਜਾਓਗੇ ਤੁਸੀਂ, ਪਰਲਾ ਮੇਨ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਜੀ, ਉੱਧਰ ਕਹਿੰਦੇ ਨੇ ਸੜਕ ਮਾ ਖੱਡੇ ਹੁੰਦੇ ਆ, ਪਰ ਇਹ ਖੱਡਿਆਂ ਮਾ ਸੜਕ ਬਣੀ ਵੀ ਹੈ ਜੀ। ਬਹੁਤ ਬੁਰਾ ਹਾਲ ਹੈ ਜੀ ਰੋਡ ਦਾ ਦੋਹੇ ਪਾਸੇ ਨੂੰ ਜੀ, ਕਿਧਰੇ ਕੋਈ ਰਸਤਾ ਨਹੀਂ ਹੈ ਜੀ।
ਇਤਿਹਾਸਕ ਸਥਾਨ ਆ, ਲੋਕ ਆਉਣਗੇ ਦੇਖਣ ਜੇ?
ਕੋਈ ਨਹੀਂ ਆਉਂਦਾ ਜੀ, ਟੂਰ ਰੋਡ ਹੀ ਨਹੀਂ ਹੈ ਜੀ, ਅਗਲਾ ਕਿਹੜਾ ਆਊਗਾ? ਹੁਣ ਉੱਧਰ ਵੀ ਰੋਡ ਟੁੱਟਿਆ ਵਾ, ਇੱਧਰ ਵੀ ਰੋਡ ਟੁੱਟਿਆ ਵਾ, ਤਾਂ ਕਰਕੇ ਇੱਧਰ ਵਿੱਚ ਨੂੰ ਆਉਣਾ ਪੈਂਦਾ ਜੀ ਸਾਨੂੰ। ਇਤਿਹਾਸਕ ਗੁਰਦੁਆਰਾ ਸਾਰੇ ਪਾਸੇ ਵੋਟਾਂ ਲੈਣੇ ਨੂੰ ਆ ਜਾਂਦੇ ਆ ਬੰਦੇ, ਪਰ ਇੱਥੇ ਰਸਤੇ ਦਾ ਕੋਈ ਬਾਲੀ ਵਾਰਸ ਨਹੀਂ, ਕੋਈ ਪੁੱਛਦਾ ਨਹੀਂ ਹੈ ਜੀ। ਹਾਂ ਜੀ ਹਾਂ, ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਉਰੇ ਦਸ ਪੰਦਰਾਂ ਸਾਲ ਹੋ ਗਏ ਚੱਲਦਿਆਂ ਨੂੰ, ਅਸੀਂ ਆਹੀ ਹਾਲ ਦੇਖਦੇ ਜੀ ਉਰੇ, ਕੋਈ ਪੁੱਛਦਾ ਨਹੀਂ ਹੈ ਜੀ।
ਸ਼ੁਰੂਆਤ ਜਿਹੜੀ ਸੜਕ ਤੋਂ ਅਸੀਂ ਜਦ ਐਂਟਰੀ ਦੀ ਕੀਤੀ ਸੀ ਤਾਂ ਅੱਧਾ ਅੱਧਾ ਫੁੱਟ ਦੇ ਜਿਹੜੇ ਟੋਏ ਸੀ, ਪਰ ਜਿਵੇਂ ਜਿਵੇਂ ਮੀਨਾਰ ਵੱਲ ਵੱਧ ਰਹੇ ਆ ਤਾਂ ਟੋਏ ਜਿਹੜੇ ਨੇ ਉਹ ਇੱਕ ਇੱਕ ਫੁੱਟ ਡੂੰਘੇ ਹੁੰਦੇ ਜਾ ਰਹੇ ਨੇ, ਜਿਹੜੇ ਕਿ ਇੱਥੇ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਤੁਸੀਂ ਮੇਰੇ ਪੈਰਾਂ ਦੇ ਮਾਪ ਤੋਂ ਹੀ ਕਿ ਇੱਕ ਪੈਰ ਕਿੰਨਾ ਉੱਚਾ ਤੇ ਦੂਜਾ ਕਿੱਥੇ ਚਲਾ ਗਿਆ। ਇਹ ਸੜਕ ਹੈ ਜਿਹੜੀ ਕਿ ਉਸ ਮੀਨਾਰ ਵੱਲ ਨੂੰ ਜਾਂਦੀ ਹੈ, ਉਸ ਇਤਿਹਾਸਕ ਥਾਂ ਵੱਲ ਨੂੰ ਜਾਂਦੀ ਹੈ। ਤਿੰਨ ਸੌ ਪੰਦਰਵੀਂ ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਪਰ ਕੀ ਅਸੀਂ ਇਸ ਸ਼ਤਾਬਦੀ ਨੂੰ ਮਨਾਉਣ ਦੇ ਯੋਗ ਹਾਂ? ਕੀ ਸਰਕਾਰਾਂ ਜਿਹੜੇ ਥਾਪੜਾ ਲੈਂਦੀਆਂ ਨੇ ਉਹ ਇਸ ਯੋਗ ਹਨ? ਹਾਲਾਂਕਿ ਅਕਾਲੀ ਦਲ ਵੇਲੇ ਇਸ ਮੀਨਾਰ ਨੂੰ ਇਸ ਕਰਕੇ ਬਣਾਇਆ ਗਿਆ ਸੀ ਕਿ ਲੋਕ ਇਹਨਾਂ ਸੜਕਾਂ ਤੋਂ ਜਾ ਕੇ ਉਸ ਮੀਨਾਰ ਤੱਕ ਪਹੁੰਚਣ, ਉਸ ਇਤਿਹਾਸਕ ਥਾਂ ਤੱਕ ਪਹੁੰਚਣ, ਉਸ ChapparChiri ਤੱਕ ਪਹੁੰਚਣ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸ ਸਕਣ ਕਿ ਇਸੀ ਇਹੀ ਥਾਂ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲਿੱਤਾ ਸੀ। ਇਹੀ ਉਹ ਥਾਂ ਹੈ ਜਿੱਥੇ ਸਰਹੰਦ ਦੇ ਨਵਾਬ ਨੂੰ ਮਾਰਿਆ ਗਿਆ ਸੀ, ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਇੱਥੋਂ ਹੀ ਜਾ ਕੇ ਸਰਹੰਦ ਜਾ ਕੇ ਫਤਿਹ ਦਾ ਨਿਸ਼ਾਨ ਲਾਇਆ ਗਿਆ ਸੀ। ਪਰ ਜੇਕਰ ਇਸੇ ਥਾਂ ਤੱਕ ਪਹੁੰਚਣਾ ਹੋਵੇ ਤਾਂ ਇਹਨਾਂ ਟੋਇਆਂ ਵਿੱਚੋਂ, ਇਹਨਾਂ ਕਠਿਨਾਈਆਂ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਹੈ, ਜਿਹੜਾ ਆਪਣੇ ਆਪ 'ਚ ਇੱਕ ਦਰਦਨਾਕ ਜਿਹੜੀ ਆ ਕਹਾਣੀ ਬਿਆਨ ਕਰਦਾ। ਇਹ ਉਹ ChapparChiri ਦਾ ਇਤਿਹਾਸਕ ਸਥਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਯੁੱਧ ਲੜਦੇ ਨੇ ਤੇ ਜਿੱਤ ਹਾਸਲ ਕਰਦੇ ਨੇ ਤੇ ਸਰਹੰਦ ਨੂੰ ਇਸ ਤੋਂ ਬਾਅਦ ਫਤਿਹ ਕਰਦੇ ਨੇ। ਇਸੇ ਥਾਂ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਨੀਂਹ ਪੱਥਰ ਰੱਖ ਕੇ ਇਹ ਇੱਕ ਸਮਾਰਕ ਉਸਾਰਿਆ ਸੀ ਤਾਂ ਕਿ ਲੋਕ ਇਸ ਥਾਂ ਤੇ ਆਉਣ, ਇਸ ਯਾਦ ਨੂੰ, ਇਸ ਥਾਂ ਨੂੰ ਦੇਖ ਸਕਣ ਕਿ ਕਿਸ ਤਰੀਕੇ ਨਾਲ ਇੱਥੇ ਇੱਕ ਇਤਿਹਾਸਕ ਯੁੱਧ ਹੁੰਦਾ ਹੈ। ਪਰ ਇਸ ਥਾਂ ਤੇ ਜਾਣ ਦੇ ਜੋ ਰਸਤੇ ਨੇ ਉਹਨਾਂ ਦਾ ਹਾਲ ਅਸੀਂ ਦੇਖਿਆ, ਬਿਲਕੁਲ ਟੁੱਟ ਚੁੱਕੇ ਨੇ। ਕੇਵਲ ਇੱਕ ਫਰੰਟ ਵਾਲਾ ਰਸਤਾ ਥੋੜ੍ਹਾ ਸਹੀ ਹੈ, ਬਾਕੀ ਰਸਤਿਆਂ ਦਾ ਇੰਨਾ ਬੁਰਾ ਹਾਲ ਆ ਕਿ ਇੱਥੋਂ ਲੋਕ ਆਉਣ ਤੋਂ ਕਤਰਾਉਂਦੇ ਨੇ ਤੇ ਇੱਥੇ ਇਹ ਯਾਦ ਜਿਹੜੀ ਉਹ ਖਾਲੀ ਪਈ ਨਜ਼ਰ ਆਉਂਦੀ ਹੈ। ਪਰ ਮੌਜੂਦਾ ਸਰਕਾਰਾਂ ਦਾਅਵੇ ਵਾਅਦੇ ਬਹੁਤ ਕਰਦੀਆਂ, ਐਡਵਰਟਾਈਜ਼ਮੈਂਟ ਕਰਦੀਆਂ ਨੇ, ਪਰ ਇਹਨਾਂ ਥਾਵਾਂ ਵੱਲ, ਇਹਨਾਂ ਦੀਆਂ ਸੜਕਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਤਿੰਨ ਸੌ ਪੰਦਰਵੀਂ ਸ਼ਤਾਬਦੀ ਅਸੀਂ ਮਨਾਉਣ ਜਾ ਰਹੇ ਹਾਂ ਫਤਿਹ ਦਿਵਸ ਦੀ, ਸਰਹੰਦ ਫਤਿਹ ਦਿਵਸ ਦੀ, ਪਰ ਉਸ ਦੇ ਬਾਵਜੂਦ ਵੀ ਕੋਈ ਵੀ ਇਸ ਥਾਂ ਦੀ, ਇਸ ਥਾਂ ਨੂੰ ਆਉਣ ਵਾਲੀ ਸੜਕਾਂ ਦੀ ਸਾਰ ਲੈਂਦਾ ਨਜ਼ਰ ਨਹੀਂ ਆ ਰਿਹਾ।
ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਯਾਦਗਾਰ ਹੈ ਫਤਿਹ ਮਨਾਰ, ਉਹ ਸੜਕ ਦਾ ਹਾਲ ਤੁਹਾਡੇ ਸਾਹਮਣੇ ਹੈ ਕਿ ਜਦੋਂ ਤੋਂ ਪਿਛਲੀਆਂ ਦੋ ਸਰਕਾਰਾਂ, ਭਾਵੇਂ ਉਹ ਕਾਂਗਰਸ ਦੀ ਰਹੀ ਜਾਂ ਦੂਜੀ ਆਮ ਆਦਮੀ ਦੀ ਆਈ, ਦੋਵੇਂ ਸਰਕਾਰਾਂ ਨੇ ਉਹਨੂੰ ਅਵੇਸਲੇ ਕੀਤਾ। ਹਜ਼ਾਰਾਂ ਲੋਕ ਉੱਥੇ ਉਸ ਫਤਿਹ ਮਨਾਰ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ, ਉਹ ਦੇਖਣ ਦੇ ਲਈ ਆਉਂਦੇ ਨੇ। ਤੇ ਉਸ ਤੋਂ ਬਾਅਦ ਬਾਰਾਂ ਮਈ ਨੂੰ ਸਰਹੰਦ ਫਤਿਹ ਦਿਵਸ ਹਰ ਸਾਲ ਮਨਾਇਆ ਜਾਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਅੱਜ ਸਰਕਾਰ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਇੱਕ ਦੇਖੋ, ਕਰੋੜਾਂ ਰੁਪਈਆ ਲਾ ਕੇ ਜਿਹੜੀਆਂ ਯਾਦਗਾਰਾਂ ਬਣਾਈਆਂ, ਉਹਨਾਂ ਤੇ ਮਾਤਰ ਦੋ ਢਾਈ ਕਿਲੋਮੀਟਰ ਦਾ ਟੋਟਾ ਇਹ ਸਰਕਾਰ ਨਹੀਂ ਬਣਾ ਰਹੀ। ਸੋ ਇਸ ਤੋਂ ਕੋਈ ਘਟੀਆ ਗੱਲ ਨਹੀਂ ਹੋਣੀ। ਸੋ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਨ ਦੇ ਲਈ ਇਕੱਠੇ ਹੋਏ ਹਾਂ ਕਿ ਕਿ ਇਹ ਜਿਹੜਾ ਹੈ ਟੋਟਾ ਬਾਰਾਂ ਮਈ ਤੋਂ ਪਹਿਲਾਂ ਪਹਿਲਾਂ ਬਣਾਇਆ ਜਾਵੇ, ਨਹੀਂ ਆਪਣੇ ਪੱਧਰ ਤੇ ਅਸੀਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅਸੀਂ ਇਹ ਸੜਕ ਦੇ ਜਿਹੜੇ ਟੋਏ ਆ ਉਹ ਭਰਾਂਗੇ। ਦੇਖੋ, ਇਹ ਸਰਕਾਰ ਜਿੱਥੇ ਸ਼੍ਰੋਮਣੀ ਅਕਾਲੀ ਦਲ ਕੰਮ ਛੱਡ ਗਿਆ, ਕਿਉਂਕਿ ਉਹਦੇ ਵਿੱਚ ਇੱਕ ਫਤਿਹ ਮਨਾਰ ਦੇ ਵਿੱਚ ਇੱਕ ਲਿਫਟ ਲੱਗਣੀ ਸੀਗੀ, ਉਹ ਨਹੀਂ ਮੁੜ ਕੇ ਲੱਗੀ, ਤੇ ਸੜਕ ਦਾ ਹਾਲ ਤੁਹਾਡੇ ਸਾਹਮਣੇ ਹੈ। ਇਹ ਕਿਉਂ ਨਹੀਂ ਕਰ ਰਹੇ? ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਇਹਨਾਂ ਦਾ ਧਿਆਨ ਨਹੀਂ ਹੈਗਾ। ਕਿਉਂਕਿ ਪੁਰਾਣੀਆਂ ਸਰਕਾਰਾਂ ਦਾ ਇਹ ਸੀਗਾ ਕਿ ਸਾਡੀ ਹਿਸਟੋਰੀਕਲ ਚੀਜ਼ਾਂ ਸਾਹਮਣੇ ਆਉਣ, ਨੌਜਵਾਨਾਂ ਲਈ ਨੌ ਚਾਨਣ ਮੁਨਾਰਾ ਬਣਨ, ਪਰ ਇਹ ਨਹੀਂ ਚਾਹੁੰਦੇ ਕਿ ਨੌਜਵਾਨ ਪੀੜ੍ਹੀ ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਾਰਗਦਰਸ਼ਕ ਰੱਖ ਕੇ ਕਿ ਅੱਗੇ ਵਧੇ। ਇਹ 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 ਨਹੀਂ ਚਾਹੁੰਦੇ ਕਿਉਂਕਿ ਇਹ ਇਹਨਾਂ ਦੀ ਸੋਚ ਹੀ ਨਹੀਂ ਹੈਗੀ ਇੱਧਰ ਨੂੰ। ਇਹਨਾਂ ਦੀ ਸੋਚ ਤਾਂ ਕੇਵਲ ਪੰਜਾਬ ਨੂੰ ਲੁੱਟਣਾ ਤੇ ਕੁੱਟਣਾ ਹੋਗੀ। ਸੋ ਇਸ ਕਰਕੇ ਇਹਨਾਂ ਦਾ ਬਿਲਕੁਲ ਧਿਆਨ ਨਹੀਂ ਹੈ। ਸਰਕਾਰ ਇਹਦੇ ਵੱਲ ਧਿਆਨ ਦੇਵੇ ਤੇ ਇਹਨੂੰ ਫੌਰੀ ਤੌਰ ਤੇ ਸੜਕ ਨੂੰ ਬਣਾਵੇ।
ਬੇਦੀ ਸਾਹਿਬ, ਲਗਾਤਾਰ ਹਾਲਾਤ ਇੰਨੇ ਮਾੜੇ ਨੇ, ਲੋਕ ਵੀ ਪਰੇਸ਼ਾਨ ਨੇ ਤੇ ਯਾਦਗਾਰ ਅਸੀਂ ਜ਼ਰੂਰ ਮਨਾਉਂਦੇ ਹਾਂ, ਪਰ ਕਿਉਂ ਜਿਹੜਾ ਸੁਧਾਰ ਨਹੀਂ ਹਜੇ ਤੱਕ ਨਜ਼ਰ ਆ ਰਿਹਾ?
ਦੇਖੋ, ਬਹੁਤ ਅਫਸੋਸਨਾਕ ਗੱਲ ਹੈ। ਮੈਂ ਤੇ ਇਹਦਾ ਮੁੱਦਾ ਬਹੁਤ ਵਾਰੀ ਚੱਕਿਆ, ਮੀਡੀਆ 'ਚ ਵੀ ਚੱਕਿਆ, ਸਰਕਾਰਾਂ ਨੂੰ ਚਿੱਠੀਆਂ ਲਿਖੀਆਂ, ਡਿਪਟੀ ਕਮਿਸ਼ਨਰ ਨੂੰ ਲਿਖੀ। ਪੁਰਾਣੀ ਪਹਿਲਾਂ ਮੰਤਰੀ ਸੀ ਲੋ ਆਪਣਾ ਸੀ ਅਨਮੋਲ ਗਗਨ ਮਾਨ, ਜਿਨ੍ਹਾਂ ਕੋਲ ਟੂਰਿਜ਼ਮ ਦਾ ਮਹਿਕਮਾ ਸੀ। ਨਾਲ ਉਹਨਾਂ ਦਾ ਇੱਕ ਇੱਕ ਬੰਨਾ ਛੱਡ ਕੇ ਨਾਲ ਉਹਨਾਂ ਦਾ ਹਲਕਾ ਸ਼ੁਰੂ ਹੋ ਜਾਂਦਾ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਤੁਸੀਂ ਆਪਣਾ ਤੁਹਾਡੇ ਹਲਕੇ ਦਾ ਨਾਲ ਦਾ ਹੈਗਾ, ਇੱਥੇ ਆਣ ਕੇ ਦੇਖ ਕੇ ਜਾਓ। ਮੈਨੂੰ ਅੱਜ ਬੜੇ ਤੁਹਾਡੇ ਕੈਮਰੇ 'ਤੇ ਕਹਿਣ 'ਚ ਵੀ ਬੜਾ ਦੁੱਖ ਆ ਵੀ ਅਸੀਂ ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਜਿਸ ਜਰਨੈਲ ਨੇ ਝੰਡੇ ਗੱਡੇ ਔਰ ਕਿੱਥੋਂ ਮਹਾਰਾਸ਼ਟਰ ਤੋਂ ਆਣ ਕੇ ਇਸ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ, ਔਰ ਅੱਜ ਉਸ ਜਰਨੈਲ ਦੀ ਯਾਦ ਵਿੱਚ ਬ- ਐਡੀ ਵਧੀਆ ਯਾਦਗਾਰ ਬਣੀ ਹੋਵੇ ਔਰ ਅੱਜ ਮੋਹਾਲੀ ਦੇ ਲੋਕ, ਮੋਹਾਲੀ ਦੇ ਬੱਚੇ ਉੱਥੇ ਜਾ ਹੀ ਨਹੀਂ ਸਕਦੇ।
ਨਗਰ ਨਿਗਮ ਇਸ ਲਈ ਕੀ ਉਪਰਾਲਾ ਕਰੇਗਾ, ਕਿਉਂਕਿ ਲਗਾਤਾਰ ਸੜਕਾਂ ਦਾ ਜੇ ਇਸ਼ੂ ਆਵੇ, ਉੱਥੋਂ ਹੀ ਜਦ ਪਹੁੰਚ ਹੀ ਨਹੀਂ ਪ- ਪਾਉਂਦੇ ਅਸੀਂ।
ਉਹਦਾ ਕਾਰਨ ਕੀ ਹੈ ਵੀ ਨਗਰ ਨਿਗਮ ਦੀ ਹਦੂਦ ਤੋਂ ਬਾਹਰ ਆ, ਸ਼ਹਿਰ ਦੀ ਹੱਦ ਤੋਂ ਬਾਹਰ ਆ। ਇੱਥੇ ਗਮਾਡਾ ਨਹੀਂ ਕਰਨਾ ਜੋ ਕਰਨਾ, ਜਾਂ ਗਮਾਡਾ ਕਰੇ ਜਾਂ ਪੰਜਾਬ ਸਰਕਾਰ ਕਰੇ। ਨਗਰ ਨਿਗਮ ਇਹਦੇ ਵਿੱਚ ਕੋਈ ਬਹੁਤਾ ਦਖਲ ਨਹੀਂ ਦੇ ਸਕਦਾ।
ਸਰਕਾਰਾਂ ਕੇਵਲ ਜਿਹੜਾ ਪੰਜਾਬ ਦੇ ਉੱਤੇ ਜੇ ਇਤਿਹਾਸਿਕ ਚ ਫੋਕਸ ਨਾ ਕਰਕੇ ਕੇਵਲ ਫੋਕੀ ਐਡਵਰਟਾਈਜ਼ਮੈਂਟ ਦੇ ਉੱਤੇ ਲੱਗੀ ਹੋਈ।
ਬਿਲਕੁਲ ਬਿਲਕੁਲ, ਮੈਨੂੰ ਕੋਈ ਇਸ ਗੱਲ 'ਚ ਕੋਈ ਬਿਲਕੁਲ ਐਡਵਰਟਾਈਜ਼ਮੈਂਟ ਲੱਗੀ ਆ, ਕਿਉਂਕਿ ਇਹ ਇੱਕ ਵਿਰਾਸਤਾਂ ਨੇ ਸਾਡੀਆਂ, ਇਹ ਕੋਈ ਆਮ ਕੋਈ ਸੜਕ ਨਹੀਂ ਹੈਗੀ, ਇਹ ਵਿਰਾਸਤ ਆ ਸਾਡੀ। ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਨਹੀਂ ਵਿਖਾ ਸਕਦੇ, ਜੇ ਅੱਜ ਆਪਣੇ ਬੱਚਿਆਂ ਨੂੰ ਉੱਥੋਂ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਕਰ ਸਕਦੇ, ਤਾਂ ਇਸ ਤੋਂ ਮੈਂ ਸਮਝਦਾ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਉਹ ਸਾਡੇ ਮੈਂ ਇਹ 'ਚ ਸ਼੍ਰੋਮਣੀ ਕਮੇਟੀ ਨੂੰ ਵੀ ਬਿਲਕੁਲ ਕਹਾਂਗਾ, ਉਹਨਾਂ ਨੇ ਵੀ ਕੋਈ ਇਹਦੇ 'ਤੇ ਬਹੁਤਾ ਵੱਡਾ ਜਿਹੜਾ ਕਦੀ ਉਪਰਾਲਾ ਜਿਹੜਾ ਉਹ ਨਹੀਂ ਕੀਤਾ ਜੋ ਉਹਨਾਂ ਨੂੰ ਕਰਨਾ ਚਾਹੀਦਾ ਸੀ। ਉਹ ਉੱਥੇ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਸਨ, ਜਾਂ ਲੀਡਰ ਜਿਹੜੇ ਵੀ ਸਰਕਾਰਾਂ ਰਹੀਆਂ ਨੇ, ਲੀਡਰਸ਼ਿਪ ਨੇ ਜੋ ਰੋਲ ਅਦਾ ਕਰ ਸਕਦੀਆਂ ਸੀ ਉਹ ਨਹੀਂ ਕੀਤਾ। ਮੈਂ ਤਾਂ ਇੱਕ ਨਿਮਾਣਾ ਇੱਕ ਸਿ- ਗੁਰੂ ਦਾ ਸਿੱਖ ਹੋਣ ਕਰਕੇ, ਇੱਕ ਉਹਦਾ ਸੇਵਕ ਹੋਣ ਕਰਕੇ ਉਸ ਸ਼ਹਾਦਤ ਨੂੰ, ਉਸ ਜਗ੍ਹਾ ਨੂੰ ਨਮਨ ਕਰਨਾ ਮੈਂ ਤਾਂ ਆਪਣੀ ਫਰਜ਼ ਸਮਝਦਾ, ਬੀਇੰਗ ਸਿੱਖ ਵੀ, ਬੀਇੰਗ ਪੰਜਾਬੀ ਵੀ, ਬੀਇੰਗ ਮੋਹਾਲੀ ਦੇ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਵੀ, ਭਈ ਇਹੋ ਜਿਹੀਆਂ ਚੀਜ਼ਾਂ ਸਾਨੂੰ ਸਾਂਭਣ ਦੀ ਲੋੜ ਆ, ਵਿਰਾਸਤਾਂ ਨੂੰ ਸਾਂਭਣ ਦੀ ਲੋੜ ਆ।
ਤਾਂ ਬਿਲਕੁਲ ਜਿਹੜੇ ਡਿਪਟੀ ਮੇਅਰ ਦਾ ਕਹਿਣਾ ਕਿ ਉਹਨਾਂ ਦੇ ਹਦੂਦ ਦੇ ਅੰਦਰ ਨਹੀਂ ਆਉਂਦਾ, ਪਰ ਉਹਨਾਂ ਵੱਲੋਂ ਸਰਕਾਰਾਂ ਨੂੰ ਕਈ ਵਾਰ ਪੱਤਰ ਲਿਖੇ ਜਾ ਚੁੱਕੇ ਨੇ ਕਿ ਇਸ ਉੱਤੇ ਕੋਈ ਨਾ ਕੋਈ ਧਿਆਨ ਦੇਣ ਦੀ ਲੋੜ ਹੈਗੀ ਆ, ਜਾਂ ਤਾਂ ਜੇ ਨਹੀਂ ਸਰਕਾਰ ਕਰ ਸਕਦੀ ਤਾਂ ਇਸ ਦਾ ਹਿੱਸਾ ਮੋਹਾਲੀ ਦਾ ਇਸ ਨੂੰ ਹਿੱਸਾ ਬਣਾ ਦਿਓ ਤਾਂ ਕਿ ਫਿਰ ਨਗਰ ਨਿਗਮ ਇਸ ਉੱਤੇ ਡਿਵੈਲਪਮੈਂਟ ਕਰ ਸਕੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.